ਪੰਜਾਬੀਓ ਸਤਿ ਸ੍ਰੀ ਅਕਾਲ। ਬਹੁਤ ਵੱਡੀ ਅਪਡੇਟ ਲੈ ਕੇ, ਖੁਸ਼ਖਬਰੀ ਲੈ ਕੇ ਭਾਈ Amritpal Singh ਨੂੰ ਤੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਵੇਂ ਕਿ ਪਹਿਲੀ ਵਾਰ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਜਿਹੜਾ ਕਿ ਇਹ ਸਿੰਘ ਲਈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਭਾਈ Amritpal Singh ਦੇ ਲਈ ਪੂਰੀ ਦੁਨੀਆ, ਦੇਸ਼ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਕਹਿ ਸਕਦੇ ਆ, ਪਹਿਲੀ ਵਾਰ ਜਿਹੜੀ ਕਿ ਖੁਸ਼ਖਬਰੀ, ਬਹੁਤ ਵੱਡੀ ਅਪਡੇਟ, ਜਿਹਦੇ ਨਾਲ ਸਾਡੇ ਸਿੱਖਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਉਹਨੂੰ ਜਿਤਾਇਆ ਉਹਨਾਂ ਨੂੰ ਬੜਾ ਮਾਣ ਮਹਿਸੂਸ ਹੋਊਗਾ ਤੇ ਗਰਵ ਵਾਲੀ ਗੱਲ ਹੈ ਤੇ ਮੈਂ ਕਹਿੰਦਾ ਸੀਨਾ ਚੌੜਾ ਹੋ ਜਾਣ ਵਾਲੀ ਗੱਲ ਹੈ। ਗੱਲ ਹੈ ਕੀ ਹੈ, ਤੁਹਾਡੇ ਸਾਹਮਣੇ ਮੈਂ ਪੇਸ਼ ਕਰੂੰਗਾ ਤਾਂ ਕਿ ਤੁਹਾਨੂੰ ਜਿਹੜਾ ਕਿ ਪੂਰੇ ਦਾ ਪੂਰਾ ਯਕੀਨ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੇ ਤੁਹਾਡੇ ਹਿਰਦੇ ਦੇ ਵਿੱਚ ਜਿਹੜੀ ਕਿ ਗੱਲ ਹੈ ਇਹ ਉਤਰ ਜਾਵੇ। ਤਾਂ ਮੈਂ ਚਾਹੂੰਗਾ ਵੀ ਜਿਹੜੀ ਇਹ ਗੱਲ ਹੈ ਇਹ ਤੁਸੀਂ ਖੁਦ ਪਹਿਲਾਂ ਆਪਣੀਆਂ ਅੱਖਾਂ ਦੇ ਨਾਲ ਦੇਖੋ, ਬਾਅਦ ਦੇ ਵਿੱਚ ਕਰਾਂਗੇ ਅਗਲੇ ਵਿਚਾਰ ਸਾਂਝੇ। ਤਾਂ ਮੈਂ ਚਾਹੂੰਗਾ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਕੈਨੇਡਾ ਦਾ ਪ੍ਰਧਾਨ ਮੰਤਰੀ Justin Trudeau, ਜਿਹੜਾ ਕਿ ਪ੍ਰਧਾਨ ਮੰਤਰੀ ਹੈ ਕੈਨੇਡਾ ਦਾ, ਉਹਦੇ ਵੱਲੋਂ ਬਹੁਤ ਵੱਡਾ ਐਲਾਨ ਕੀਤਾ ਗਿਆ ਭਾਈ Amritpal Singh ਦੇ ਲਈ। ਕਿਹਾ ਕੀ ਆ, ਪਹਿਲਾਂ ਤੁਸੀਂ ਇਹ ਸੁਣੋ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਹਾਂ ਸਾਂਝੇ।
ਦੇ ਪ੍ਰਧਾਨ ਮੰਤਰੀ Justin Trudeau ਵੱਲੋਂ ਇੱਕ ਹੋਰ ਸਿੱਖਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਫੈਸਲਾ ਕੀਤਾ ਗਿਆ ਗਾ, ਜਿਹਦੇ ਬਾਰੇ ਉਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ ਤੇ ਔਰ ਇਹਦੇ ਬਾਰੇ ਮਾਣ ਵੀ ਹੋਣਾ ਚਾਹੀਦਾ ਸਿੱਖਾਂ ਨੂੰ। ਤੇ ਉਹ ਕੀ ਫੈਸਲਾ ਕੀਤਾ ਗਾ, ਉਹਦੇ ਬਾਰੇ ਚਰਚਾ ਕਰਾਂਗੇ, ਲੇਕਿਨ ਸੰਖੇਪ ਦੇ ਵਿੱਚ ਹੀ, ਕਿਉਂਕਿ ਜ਼ਿਆਦਾ ਚਰਚਾ ਕਰਦੇ ਹਾਂ ਤਾਂ ਫਿਰ ਬਹੁਤ ਲੋਕਾਂ ਨੂੰ ਦਿੱਕਤ ਹੋ ਜਾਂਦੀ ਹੈ, ਬਹੁਤ ਲੋਕਾਂ ਨੂੰ ਪ੍ਰੋਬਲਮ ਹੋ ਜਾਂਦੀ ਆ ਤੇ ਉਹ ਬਹੁਤ ਫਿਰ ਤੜਫਣ ਲੱਗ ਜਾਂਦੇ ਨੇਗੇ, ਕਿਉਂਕਿ ਇਹ ਕੁਛ ਹੈ ਵੀ ਫੈਸਲਾ ਇਸ ਤਰ੍ਹਾਂ ਦਾ ਜਿਹਦੇ ਨਾਲ ਤੜਫਣਾ ਹੋਣੀ ਸੁਭਾਵਿਕ ਹੈਗੀ ਤੇ ਇਹਨਾਂ ਲੋਕਾਂ ਦੀ ਤੜਫਣਾ ਜ਼ਰੂਰ ਵਧੂਗੀ, ਕਿਉਂਕਿ ਉਹ ਫੈਸਲਾ ਹੈ ਹੀ ਕੁਛ ਇਸ ਤਰ੍ਹਾਂ ਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੈਗਾ ਕਿ ਅੰਮ੍ਰਿਤਪਾਲ ਸਮੇਤ ਸਾਥੀ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇਗੇ ਤੇ ਲੇਕਿਨ ਜੋ ਖਬਰਾਂ ਆ ਰਹੀਆਂ ਨੇ, ਕੱਲ ਉਹਨਾਂ ਦੇ ਵਕੀਲ ਵੀ ਮਿਲ ਕੇ ਆਏ ਨੇ, ਉਹ ਦੱਸ ਰਹੇ ਸੀਗੇ ਕਿ ਚੜ੍ਹਦੀ ਕਲਾ ਦੇ ਨੇ। ਚਲੋ ਉਹ ਤਾਂ ਸਿੱਖਾਂ ਦਾ ਇੱਕ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਚੜ੍ਹਦੀ ਕਲਾ, ਸਭ ਤੋਂ ਵੱਡੀ ਸਾਡੇ ਕੋਲ ਜਿਹੜੀ ਨਿਆਮਤ ਗੁਰੂ ਦੀ ਆ ਉਹ ਚੜ੍ਹਦੀ ਕਲਾ ਦੀ ਆ। ਕੋਈ ਵੀ ਹਾਲਤ।
ਦਰਅਸਲ ਇਹ ਲੰਬੀ ਹੋ ਜਾਣੀ ਹੈ ਵੀਡੀਓ, ਤਾਂ ਪੰਜਾਬੀਓ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਤੁਸੀਂ ਵੇਖ ਵੇਖ ਵੀ ਲਈ ਹੋਣੀ ਕੁਛ ਜਿਹੜੇ ਕਿ ਸਾਥੀਆਂ ਨੇ, ਜਿਹੜਾ Justin Trudeau ਦੇਸ਼ ਦਾ ਪ੍ਰਧਾਨ ਮੰਤਰੀ ਕੈਨੇਡਾ ਦਾ, ਉਹਨੇ ਫੈਸਲਾ ਕੀ ਲਿਆ ਭਾਈ Amritpal Singh ਦੇ ਪਰਿਵਾਰ ਲਈ। ਉਹਨਾਂ ਨੇ ਫੈਸਲਾ ਲਿਆ ਭਾਈ Amritpal Singh ਤੇ ਪੂਰੇ ਪਰਿਵਾਰ ਲਈ। ਕੀ ਕਿਹਾ?
ਉਹ ਭਾਈ Amritpal Singh ਦੇ ਮਾਤਾ ਪਿਤਾ ਨੂੰ ਉਹਨਾਂ ਨੇ ਇੱਕ ਇਨਵਾਈਟ ਕੀਤਾ ਇੱਕ ਚਿੱਠੀ ਦੇ ਮਤਲਬ ਜਰੀਏ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਕੈਨੇਡਾ ਦੇ ਵਿੱਚ ਤੁਸੀਂ ਪੀਆਰ ਦੇ ਸਕਦੇ ਅਸੀਂ ਤੁਹਾਨੂੰ, ਤੇ ਤੁਸੀਂ ਅਪਲਾਈ ਕਰੋ, ਅਸੀਂ ਪੀਆਰ ਦੇਣ ਨੂੰ ਤਿਆਰ ਆ। ਸਮਝੋ ਕਿੱਡੀ ਵੱਡੀ ਫਖਰ ਵਾਲੀ ਗੱਲ ਆ ਸਿੱਖ ਕੌਮ ਲਈ ਤੇ ਸਿੱਖਾਂ ਦੇ ਲਈ। ਖੁਦ ਪਹਿਲੀ ਵਾਰ ਹੋ ਰਿਹਾ ਜਿਹੜਾ ਕਿ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਕਿਸੇ ਬਾਹਰਲੇ ਮੁਲਕ ਦਾ ਇਹ ਕਹੇ ਕਿ ਅਸੀਂ ਤੁਹਾਨੂੰ ਪੀਆਰ ਦੇ ਦਿੰਨੇ ਆ, ਯਾਨੀ ਪਰਮਾਨੈਂਟਲੀ ਜਿਹੜਾ ਕਿ ਅਸੀਂ ਤੁਹਾਨੂੰ ਇੱਥੇ ਯਾਨੀ ਰਹਿਣ ਨੂੰ, ਜਿਹੜਾ ਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਉਹ ਪੂਰੀ ਪ੍ਰਕਿਰਿਆ ਹੁੰਦੀ ਹੈ ਰਹਿਣ ਦੀ ਪੱਕੇ ਤੌਰ ਤੇ, ਤਾਂ ਉਹ ਦੇਣ ਨੂੰ ਤਿਆਰ ਨੇ। ਉਹ ਸਾਡੇ ਭਾਈ Amritpal Singh ਦੇ ਮਾਤਾ ਪਿਤਾ ਨੂੰ ਉਹਨਾਂ ਨੇ ਜਿਹੜਾ ਕਿ ਇਨਵਾਈਟ ਕੀਤਾ। ਬਹੁਤ ਵੱਡੀ ਗੱਲ ਆਪਣੇ ਦੇਸ਼ ਵਾਸੀਆਂ ਲਈ, ਸਿੱਖਾਂ ਲਈ, ਸਿੱਖ ਕੌਮ ਨੂੰ ਹੀ ਮੈਂ ਕਹਿੰਦਾ ਵੀ ਇਹ ਮੈਸੇਜ ਜਾਂਦਾ ਕਿ ਜਿਹੜੀ ਕਿ Justin Trudeau ਸਰਕਾਰ ਹੈ ਕੈਨੇਡਾ ਦੇ ਵਿੱਚ, ਪ੍ਰਧਾਨ ਮੰਤਰੀ ਆ ਉਹ, ਉਹ ਸਿੱਖਾਂ ਦੇ ਪ੍ਰਤੀ ਜਿਹੜਾ ਕਿ ਬਹੁਤ ਵੱਡਾ ਜਿਹੜਾ ਕਿ ਮੈਂ ਕਹਿੰਦਾ ਵੀ ਇੱਜ਼ਤ ਇੱਕ ਰੱਖਦੇ ਨੇ, ਤਾਂ ਉਹ ਵੱਡੀ ਗੱਲ ਆ ਸਾਡੇ ਸਿੱਖ ਸਮਾਜ ਲਈ ਤੇ ਪੰਜਾਬ ਦੇ ਲੋਕਾਂ ਲਈ। ਤਾਂ ਹੁਣ ਦੇਖੋ ਅੱਜ ਪੀਆਰ ਦੀ ਗੱਲ ਕੀਤੀ ਆ ਪ੍ਰਧਾਨ ਮੰਤਰੀ ਕੈਨੇਡਾ ਦੇ ਜਿਹੜੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਈ Amritpal Singh ਦੇ ਜਿਹੜਾ ਕਿ ਬਾਹਰ ਲਿਆਉਣ ਦੀਆਂ ਤਿਆਰੀਆਂ ਪਿੱਛੇ ਤਾਕਤਾਂ ਕੰਮ ਕਰਨੀਆਂ, ਮੈਂ ਕਹਿੰਦਾ ਉਹਦਾ ਪੰਜਾਬ ਦੀ ਤਾਕਤ ਹੀ ਬਹੁਤ ਹੈ ਯਾਰ, ਬਾਹਲੀ ਵੱਡੀ ਗੱਲ ਲੋੜ ਨਹੀਂ। ਵੈਸੇ ਬਾਹਰਲੇ ਮੁਲਕਾਂ ਤੇ ਇੱਕ ਡੰਕਾ ਭਾਈ Amritpal Singh ਦਾ, ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਕੱਲ ਤੁਹਾਨੂੰ ਮੈਂ ਦਿਖਾਇਆ ਅਮਰੀਕਾ ਦੇ ਵਿੱਚ ਸਿੱਖ ਕੌਮ ਨੇ ਮੋਦੀ ਦਾ ਵੀ ਯਾਨੀ ਪੂਰਾ ਮੂੰਹ ਤੋੜ ਜਵਾਬ ਦਿੱਤਾ। ਉਹਨਾਂ ਨੂੰ ਪਤਾ ਇਹ ਸਿੱਖਾਂ ਦੀ ਦੁਸ਼ਮਣ ਹੈ ਜਿਹੜੀ ਇਹ ਸਰਕਾਰ ਹੈ ਸੈਂਟਰ ਦੀ। ਪੰਜਾਬ ਸਰਕਾਰ ਪਹਿਲੇ ਨੰਬਰ ਤੇ ਦਗੇਬਾਜ਼ ਸਾਬਤ ਹੋਈ ਹੈ ਸਿੱਖਾਂ ਦੇ ਲਈ ਪੰਜਾਬ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਹੀ ਜ਼ਮੀਰ ਜਾਗਦੀ ਵਾਲਾ ਕੋਈ ਸਿੱਖ ਹੋਊਗਾ, ਕੋਈ ਪੰਜਾਬੀ ਹੋਊਗਾ, ਉਹ ਇਹਨਾਂ ਦੇ ਬੰਨੀ ਉਂਗਲ ਵੀ ਨਹੀਂ ਕਰੂਗਾ। ਕਿਉਂ? ਕਿਉਂਕਿ ਇਹਨਾਂ ਨੇ ਜਿਹੜੇ ਜ਼ੁਲਮ ਕੀਤੇ ਨੇ ਬਈ, ਉਹਦਾ ਯਾਰ ਮੈਂ ਕਹਿੰਦਾ ਜ਼ਮੀਰ ਨੂੰ ਪਾੜ ਕੇ ਰੱਖ ਦਿੰਦੇ ਨੇ। ਜੀ ਕਰਦਾ ਵੀ ਗਲ ਘੋਟ ਦਈਏ ਇਹਨਾਂ ਦਾ, ਮੰਤਰੀਆਂ ਦਾ, ਇੰਨਾ ਯਾਨੀ ਇਹਨਾਂ ਨੇ ਸਤਾਇਆ ਸਾਡਾ ਪੰਜਾਬ ਬਾਈ। ਤਾਂ ਮੈਂ ਚਾਹੁੰਦਾ ਜਿੰਨੇ ਤੁਸੀਂ ਪੰਜਾਬ ਵਾਸੀ ਹੋ, ਜੇ ਸਿੱਖ ਕੌਮ ਦੇ ਲਈ ਕੁਝ ਕਰਨਾ ਤਾਂ ਦੇਖੋ ਮੂਹਰੇ ਆਉਣਾ ਪੈਣਾ। ਮੈਂ ਤੁਹਾਨੂੰ ਕੁਝ ਅੱਜ ਇਹੋ ਜਿਹੀਆਂ ਅਪਡੇਟਾਂ ਦੇਊਂਗਾ ਜਿਨ੍ਹਾਂ ਨੂੰ ਸੁਣ ਕੇ ਤੁਹਾਡਾ ਸੀਨਾ ਮੈਂ ਕਹਿੰਦਾ ਲੀਰੋ ਲੀਰ ਹੋ ਜਾਣਾ। ਅਗਲੀ ਅਪਡੇਟ ਇੱਕ ਘੰਟੇ ਬਾਅਦ, ਇੱਕ ਘੰਟੇ ਬਾਅਦ ਮੈਂ ਪਾਉਂਗਾ ਸਿੱਖ ਕੌਮ ਲਈ, ਸਾਡੇ ਪੰਜਾਬ ਲਈ ਹਿਲਾ ਦੇਣ ਵਾਲੀ ਜਿਹੜੀ ਖਬਰ ਹੈ। ਤੇ ਮੈਂ ਕਹਿੰਦਾ ਸਾਡੇ ਪੰਜਾਬ ਦੇ ਭੈਣ ਭਰਾ ਜਿੰਨੇ ਸਾਡੇ ਬਜ਼ੁਰਗ ਨੇ, ਸਿੱਖ ਕੌਮ ਹੈ, ਸਾਡੇ ਪੰਜਾਬ ਦੇ ਬਾਹਰਲੇ ਵਸਦੇ ਪੰਜਾਬੀਆਂ ਤੱਕ ਉਹ ਮੈਸੇਜ ਜਾਣਾ ਚਾਹੀਦਾ।
ਉਹਦੇ ਵਿੱਚ ਹੈ ਕੀ ਆ? ਦਰਅਸਲ ਗੁਰੂ ਗੋਬਿੰਦ ਸਿੰਘ ਨੂੰ ਲੈ ਕੇ ਤੇ ਬਹੁਤ ਵੱਡੀ ਗੱਲਬਾਤ ਹੋ ਚੁੱਕੀ ਹੈ, ਤੁਹਾਡਾ ਸੀਨਾ ਪਾਟ ਜਾਣਾ ਜਿਹੜੀ ਕਿ ਉਹ ਖਬਰ ਹੈ। ਮੈਂ ਚਾਹੁੰਦਾ ਸਾਡਾ ਪੰਜਾਬ ਸੁਣੇ, ਸਾਡੇ ਪੰਜਾਬ ਦੇ ਵਿੱਚ ਆਖਰ ਹੈ ਕੀ ਹੈ, ਕੀ ਹਰਕਤਾਂ ਹੋ ਰਹੀਆਂ ਨੇ, ਕੀ ਸਰਕਾਰਾਂ ਦੀਆਂ ਇੱਥੇ ਮਤਲਬ ਕਾਨੂੰਨ ਵਿਵਸਥਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਸਿੱਟੀ ਬੈਠੇ ਨੇ, ਜਿਹੜਾ ਕਿ ਖੌਫ ਸੀ ਲੋਕਾਂ ਨੂੰ ਉਹਦਾ ਕਿ ਸਿੱਖ ਕੌਮ ਦੇ ਵਿੱਚ ਉਹ ਚਿਹਰਾ ਸੀ ਭਾਈ ਅੰਮ੍ਰਿਤਪਾਲ ਸਿੰਘ, ਜਿਹਦੇ ਤੋਂ ਦੇਖੋ ਸੈਂਟਰ ਤੱਕ ਖੌਫ ਖਾਂਦੀ ਆ, ਆਮ ਲੋਕਾਂ ਦੇ ਤਾਂ ਜੁਰਤ ਕੀ ਆ ਬਾਈ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਲਈ ਬਹੁਤ ਵੱਡਾ ਸੁਨੇਹਾ ਜਿਹੜਾ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ, Justin Trudeau ਦਾ, ਉਹਨੂੰ ਸਾਡਾ ਦਿਲੋਂ ਸਲਾਮ ਆ, ਸਲੂਟ ਆ, ਜਿਹੜਾ ਕਿ ਪੀਆਰ ਲਈ ਜਿਹੜਾ ਕਿ ਉਹਨਾਂ ਨੇ ਇਨਵਾਈਟ ਕੀਤਾ, ਅੱਜ ਉਹਨਾਂ ਨੂੰ ਕਰ ਰਹੇ ਆ, ਬਾਕੀ ਦੇ ਸਿੰਘਾਂ ਨੂੰ ਵੀ ਕਰਨਗੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਸਿੰਘ ਨੇ ਸਭ ਦੀ ਮਤਲਬ ਆਪਾਂ ਕਾਮਨਾ ਕਰਦੇ ਵੀ ਉਹ ਜਲਦ ਬਾਹਰ ਆਉਣ, ਕਿਉਂਕਿ ਜਿਹੜੇ ਬੰਦੀ ਸਿੰਘ ਨੇ ਉਹ ਤਾਂ ਬੜੇ ਹੀ ਟਾਈਮ ਦੇ ਅੰਦਰ ਨੇ ਭਾਈ, ਉਹਨਾਂ ਨੇ ਉਹ ਤਸੀਹੇ ਝੱਲੇ ਆ ਜਿਹੜੀ ਕਿ ਮੈਂ ਕਹਿੰਦਾ ਕੋਈ ਤਪਸਵੀ ਵੀ ਨਹੀਂ ਝੱਲਦਾ ਇੰਨੇ। ਕਿਉਂ? ਕਿਉਂਕਿ ਬਿਨਾਂ ਗੱਲ ਤੋਂ ਬਿਨਾਂ ਵਜ੍ਹਾ ਤੋਂ ਯਾਰ ਇੰਨਾ ਟਾਈਮ ਟਪਾਇਆ, ਉਹਨਾਂ ਦੀ ਸਜ਼ਾ ਕਿੱਦੇ ਦੀ ਮਾਫ ਮਤਲਬ ਹੋ ਸਕਦੀ ਸੀ, ਸਜ਼ਾ ਪੂਰੀ ਹੋ ਚੁੱਕੀ ਹੈ, ਫਿਰ ਵੀ ਇਹਨਾਂ ਨੇ ਧੱਕੇ ਦੇ ਨਾਲ ਜਿਹੜਾ ਕਿ ਉਹਨਾਂ ਦਾ ਦੁਸ਼ਪ੍ਰਭਾਵ ਜਿਹੜਾ ਇਹਨਾਂ ਦੇ ਉੱਤੇ ਪੈ ਰਿਹਾ ਪੈ ਰਿਹਾ, ਇਹਨਾਂ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਬਦਨਾਮੀਆਂ ਹੋ ਰਹੀਆਂ ਮੋਦੀ ਦੀਆਂ, ਭਗਵੰਤ ਮਾਨ ਦੀਆਂ, ਕੇਜਰੀਵਾਲ ਦੀਆਂ। ਇਹਨਾਂ ਦੇ ਮੈਂ ਕਹਿੰਦਾ ਇਹਨਾਂ ਦਾ ਤਖਤਾ ਪਲਟਤਾ ਉਸ ਪ੍ਰਮਾਤਮਾ ਨੇ ਜਿਹਦੇ ਸਿੰਘ ਇਹਨਾਂ ਨੇ ਕੈਦ ਕੀਤੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਤੁਸੀਂ ਦੱਸੋ ਕਿ ਇਹ ਗੱਲ ਗਲਤ ਹੈ? ਬਿਨਾਂ ਦੋਸ਼ੀ ਬੰਦੇ ਨੂੰ ਇੰਨਾ ਟਾਈਮ ਆਪਦੀ ਹਕੂਮਤ ਦੇ ਨਾਲ ਇੱਕ ਪਿੰਜਰੇ ਦੇ ਵਿੱਚ ਬੰਦ ਕਰ ਦੇਣਾ ਸਹੀ ਗੱਲ ਹੈ? ਉਹ ਜਿਹੜਾ ਪਾਪ ਹੋਣਾ ਤੇ ਉਹ ਕੌਣ ਦੇਊ ਭਾਈ ਉਹਦਾ ਹਰਜਾਨਾ? ਫਿਰ ਕਹਿ ਦਿੰਦੇ ਆ ਲੋਕ, ਸਾਡੇ ਪੰਜਾਬ ਦੇ ਵਿੱਚ ਕਹਾਵਤ ਆ ਵੀ ਜਿਹੇ ਜੀ ਕਰਨੀ ਤੇ ਉਹੇ ਜੀ ਭਰਨੀ। ਦੇਖੋ ਜਿਹੇ ਜੀ ਇਹ ਕਰ ਰਹੇ ਨੇ, ਉਹ ਲੀਡਰਾਂ ਦੇ ਨਾਲ ਉਹੇ ਜਿਹੇ ਵਰਤਾਰੇ ਭਗਵਾਨ ਵੀ ਕਰ ਰਿਹਾ ਬਾਈ। ਕਿਵੇਂ ਉਹ ਪ੍ਰਧਾਨ ਮੰਤਰੀ ਦੇ ਨਾਲ ਦੇਖ ਲਓ ਅਮਰੀਕਾ 'ਚ ਕੀ ਹੋਇਆ ਕੱਲ, ਇੱਧਰਲੇ ਪਾਸੇ ਭਗਵੰਤ ਮਾਨ ਨਾਲ ਕੀ ਹੋ ਰਿਹਾ, ਕੇਜਰੀਵਾਲ ਦਾ ਤਸੀਫਾ, ਭਗਵੰਤ ਮਾਨ ਦੀਆਂ ਲੱਤਾਂ ਖਿੱਚੀ ਜਾਂਦੇ ਲੋਕ, ਇਹਦਾ ਵੀ ਤਸੀਫਾ ਹੋ ਜਾਣਾ ਬਹੁਤ ਜਲਦ। ਪੰਜਾਬੀਓ, ਅਗਲੀ ਅਪਡੇਟ ਤੇ ਮਿਲਦੇ ਆ। ਮੇਰਾ ਵੀਰ, ਪਹਿਲਾਂ ਜਿਹੜਾ ਕੋਈ ਨਵਾਂ ਭੈਣ ਭਰਾ ਨਵਾਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੜਾ ਧਮਾਕੇਦਾਰ ਅਪਡੇਟ ਆ ਜਿਹੜਾ ਹੁਣ ਬਾਅਦ ਦੇ ਵਿੱਚ ਪਾਵਾਂਗੇ, ਘੰਟੇ ਬਾਅਦ ਮਿਲਦੇ ਆ ਪੰਜਾਬੀਓ, ਧੰਨਵਾਦ।